ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਅੱਜ ਆਏ ਸੀਗੇ ਜੀ ਰੋਪੜ, ਇੱਕ ਕੰਮ ਜਿਹਾ ਤਾਂ ਸਵੇਰੇ ਸਵੇਰੇ ਆਉਣਾ ਪੈ ਗਿਆ। ਕਈ ਵੀਰਾਂ ਦੇ ਨਾ ਫੋਨ ਵੀ ਆਏ ਸੀਗੇ, ਮੈਸੇਜ ਵੀ ਆਏ ਸੀਗੇ ਵੀ ਗੁੜ ਬਾਰੇ। ਗੁੜ ਯਾਰ ਹਜੇ ਲੋਟ ਨਹੀਂ ਆ ਰਿਹਾ, ਲੋਟ ਇਦਾਂ ਨਹੀਂ ਆ ਰਿਹਾ, ਦੋ ਤਿੰਨ ਕੁ ਕਾਰਨ ਆ ਉਹਦੇ। ਜੇ ਆਪਾਂ ਕਿਸੇ ਕੰਮ 'ਚ ਪੈਂਦੇ ਆ ਨਾ, ਆਪਾਂ ਨੂੰ ਉਹਦਾ ਫਿਰ ਪਤਾ ਲੱਗਦਾ। ਇੱਕ ਤਾਂ ਮੀਂਹ ਪੈ ਕੇ ਹਟਿਆ ਸੀਗਾ, ਗੰਨੇ 'ਚ ਪਾਣੀ ਦੀ ਮਾਤਰਾ ਜ਼ਿਆਦਾ। ਦੋ ਕੁ ਪੱਤਾਂ ਨਹੀਂ ਵੈਸੇ ਲੋਟ ਆਈ, ਬਾਕੀ ਤਾਂ ਲੋਟ ਆ। ਬਾਕੀ ਗੁੜ ਬਹੁਤ ਸੋਹਣਾ ਬਣਿਆ, ਐਨ ਵਧੀਆ ਫਸਟ ਕਲਾਸ। ਤੇ ਇੱਕ ਕਾਰਨ ਦੂਜਾ ਇਹ ਆ ਵੀ ਜਿਹੜਾ ਪੱਤੀ ਬਾਲਣ ਬਾਲਣ ਖੋਈ ਬਗੈਰ ਨਹੀਂ ਯਾਰ ਇਹ ਗੁੜ ਬਣਦਾ ਹੈ। ਮੈਂ ਲਾਇਆ ਸਾਹਿਬ ਯਾਰ, ਮਤਲਬ ਪੱਕਾ ਪੱਕਾ ਕਹਿ ਲਓ ਵੀ ਬਾਲਣ। ਹੁਣ ਦੇਖਦੇ ਹਾਂ ਫੇਰ ਦੁਬਾਰੇ ਕਰਾਂਗੇ ਕਿਸੇ ਦਿਨ ਤਿਆਰੀ, ਵਿਹਲ ਜਿਹਾ ਕੱਢ ਕੇ। ਹੋਰ ਕੰਮ ਬਹੁਤ ਆ ਯਾਰ, ਕਿਆ ਕਰੀਏ। ਆ ਵਿਹਲ ਜਿਹਾ ਕੱਢ ਕੇ ਕਰਾਂਗੇ ਕੋਸ਼ਿਸ਼ ਦੁਬਾਰੇ, ਜੇ ਲੋਟ ਆਈ ਕਹਾਣੀ। ਆ ਜਿਹੜਾ ਗੰਨ ਗੰਨਾ ਨਾ ਆਪਣਾ ਪਿੰਡ ਕੋਲ ਖੜਾ ਹੈ, ਇਹ ਸਾਡੇ ਕੋਲ ਕਲੋਲ ਹੋ ਗਈ। ਜਿੱਦਣ ਨਾ ਪਹਿਲੀ ਪਰਚੀ ਘਾੜਨੀ ਤੀ ਆਪਾਂ ਨੇ, ਬੰਦਿਆਂ ਨੂੰ ਕਿਹਾ ਵੀ ਗੰਨਾ ਆਹ ਵੱਢ ਲਿਓ, ਉਹਨਾਂ ਨੇ ਉੱਧਰ ਵੱਢਤਾ। ਇਹ ਵੱਢਣਾ ਤਾਂ ਆਪਾਂ ਨੇ ਪਹਿਲਾਂ, ਇਹ ਰਹੇ ਗਿਆ। ਹੁਣ ਦੂਜੀ ਪਰਚੀ ਆਉਣੀ ਥੋੜ੍ਹੀ ਜਿਹੀ ਦੂਰ, ਦੇਖਦੇ ਉਹਦੇ ਵਿੱਚ ਵੱਢ ਕਰੂੰਗਾ ਇਹਦਾ ਇਲਾਜ। ਮੌਸਮ ਤਾਂ ਦੇ ਗਿਆ ਜਵਾਬ ਮੀਂਹ ਵਾਲਾ ਤਾਂ। ਆਪਾਂ ਨੇ ਹੁਣ ਮੈਂ ਕਿਹਾ ਚੱਲ ਨਾਲੇ ਤਾਂ ਲਾਉਣੇ ਬਰਸੀਨ ਨੂੰ ਪਾਣੀ, ਜਵੀ ਰਹਿ ਗਈ ਦੋ ਕੁ ਦਿਨ ਦੀ, ਫਿਰ ਬਰਸੀਨ ਦੀ ਆ ਜਾਣੀ ਵਾਰੀ। ਆਹਾ ਪਿਆਜ਼ਾਂ ਨੂੰ ਵੀ ਨਾ ਉੱਦਣ ਦੇ ਲੋਹੜੀ ਵਾਲੇ ਦਿਨ ਦੇ ਲਾਏ ਵੇ ਪਾਣੀ, ਬਸ ਮੀਂਹ ਆ ਜਾਣਾ ਮੀਂਹ ਆ ਜਾਣਾ, ਘਰ ਦੇ ਵੀ ਕਹੀ ਗਏ, ਲਾਇਆ ਨਹੀਂ। ਅੱਜ ਛੱਡਿਆ ਇਹਨਾਂ ਨੂੰ ਵੀ, ਪਿਆਜ਼ਾਂ ਨੂੰ ਵੀ ਪਾਣੀ। ਵੈਸੇ ਗਿੱਲ ਤਾਂ ਹੈਗੀ ਤੇ ਹੋ ਗਏ ਖੜੇ, ਪਾਣੀ ਵੀ ਪਰ ਜ਼ਰੂਰੀ ਆ।
ਹਾਂ, ਸਿਰ ਤੇ ਉੱਚਾ ਰੱਖ,
ਬਿਲਕੁਲ ਪਿਓਰ ਦੇਖੋ ਘਰ ਦਾ ਗੁੜ, ਰੰਗ ਦਾ ਦੇਖੋ ਬਿਲਕੁਲ ਬਗੈਰ ਮਿਲਾਵਟ ਤੋਂ।
ਸਿਰ ਤੇ ਉੱਚਾ। ਐਸੇ ਉੱਚੀ ਰੱਖ, ਐਸੇ ਉੱਚੀ।
ਪੂਰਾ ਜ਼ੋਰ ਲਾਇਆ ਵਾ ਬਾਈ ਨਾ ਬਾਈ ਨੇ, ਐਨ ਐਨ ਕੱਢਤੀ ਚਿੱਟੀ।
ਫੜਤਾ ਹੁਣ ਚਿੱਟੀ ਦਿੱਤੀ।
ਮੈਂ ਭਾਰਤੀ ਨੂੰ ਖਿਲਾਈ ਜਾਈ ਕਿਤੇ ਆਪ ਨਾ ਖਾਈ ਜਾਈਂ।
ਦਰਸ਼ਨ ਚਾਚਾ ਵੀ ਪਹੁੰਚਿਆ।
ਹਾਂ, ਭਾਂਤੀ ਨੂੰ ਖਿਲਾ ਦੇ ਕਰ ਬਸ, ਕੌਲੀ ਭਰ ਕੇ ਦੋ ਚਮਚੇ ਦੇਸੀ ਘੀ ਦੇ। ਬੋਰਡ ਬਣਾ ਦੇ ਜੀ ਬੋਰਡ।
ਇਹ ਕਿਹੜਾ ਤੈਨੂੰ ਦੱਸਾਂ ਮੈਂ, ਇਹ ਦਿਨ ਹੁੰਦੇ ਹੈਂ।
ਬਾਕੀ ਚੈਨਲ ਵੀ ਸਬਸਕ੍ਰਾਈਬ ਕਰੋ ਬੈਂਸ ਫਾਰਮ ਵਾਲੇ YouTube ਪਰ, ਤੇ Instagram ਤੇ Facebook ਤੇ ਹੈਗਾ ਦਵਿੰਦਰ ਸਿੰਘ ਬੈਂਸ, ਉਹਨੂੰ ਜਰੂਰ ਫੋਲੋ ਕਰਿਓ ਆਈਡੀ ਨੂੰ। ਸਤਿ ਧੰਨਵਾਦ ਜੀ ਸਾਰਿਆਂ ਦਾ।